ਦੇਖੋ, ਅੱਜ ਹੀ ਮੈਨੂੰ ਸਵੇਰੇ ਪੱਤਰਕਾਰ ਦਾ ਫੋਨ ਆਇਆ ਹੈ ਕਿ ਜਿਹੜੀ ਬੱਸ ਹੈ ਦੀਨਾ ਨਗਰ ਦੀ, ਉਹ ਥੋੜੀ ਟਕਰਾਈ ਹੈਗੀ ਹੈ। ਪਰ ਜਦੋਂ ਅਸੀਂ ਸਕੂਲ ਕੋਲੋਂ ਕਨਫਰਮ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਕਾਰ ਨੂੰ ਬਚਾ ਰਹੇ ਸੀ, ਉਹਦੇ ਕਰਕੇ ਥੋੜਾ ਜਾਣੀ ਕਿ ਐਕਸੀਡੈਂਟ ਹੋਇਆ, ਪਰ ਬੱਚੇ ਸਾਡੇ ਸਾਰੇ ਸੇਫ ਹੈਗੇ ਆ, ਬੱਚਿਆਂ ਨੂੰ ਕੋਈ ਸੱਟ ਚੋਟ ਨਹੀਂ ਲੱਗੀ ਹੈ। ਤੇ ਆਪਾਂ ਨੂੰ ਜੋ ਸੇਫਟੀ ਵਾਹਨ ਦੇ ਅਕੋਰਡਿੰਗ ਜੋ ਗਾਈਡਲਾਈਨਸ ਆਉਂਦੀਆਂ, ਅਸੀਂ ਸਾਰੇ ਸਕੂਲਾਂ ਨੂੰ ਸੈਂਡ ਕਰਦੇ ਹਾਂ, ਸਾਡੀਆਂ ਮੀਟਿੰਗਸ ਵੀ ਹੁੰਦੀਆਂ ਹੈ। ਤੇ ਆਪਾਂ ਜਿਸ ਵੀ ਸਕੂਲ ਨੇ ਗਲਤੀ ਕੀਤੀ ਹੈ ਜਾਂ ਅੱਗੇ ਤੋਂ ਕਰੇਗਾ, ਆਪਾਂ ਉਸ ਸਕੂਲ ਦੇ ਖਿਲਾਫ ਕਾਰਵਾਈ ਜ਼ਰੂਰ ਕਰਾਂਗੇ, ਬੱਚਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ। ਅੱਗੇ ਤੋਂ ਅਜਿਹੀ ਘਟਨਾ ਜੇਕਰ ਹੁੰਦੀ ਹੈ ਜਾਂ ਮੇਰੇ ਧਿਆਨ ਵਿੱਚ ਅੱਜ ਵੀ ਆਈ ਹੈ, ਆਪਾਂ ਸਾਰਾ ਕਨਫਰਮ ਕਰਕੇ ਉਸ ਸਕੂਲ ਦੇ ਖਿਲਾਫ ਕਾਰਵਾਈ ਜ਼ਰੂਰ ਕਰਾਂਗੇ। ਅਸੀਂ ਸੰਬੰਧਿਤ ਪ੍ਰਿੰਸੀਪਲ ਤੇ ਥੋੜੀ ਕਾਰਵਾਈ ਕਰਾਂਗੇ, ਜ਼ਰੂਰ ਕਰਾਂਗੇ। ਸਕੂਲ ਤੇ ਪੂਰੀ ਕਾਰਵਾਈ ਹੋਏਗੀ, ਡਰਾਈਵਰ ਤੇ ਤਾਂ ਹੋਏਗੀ ਹੋਏਗੀ। ਹਦਾਇਤ ਦਿੰਦੇ ਆ ਕਿ ਬੱਚਿਆਂ ਦੀ ਜਿਹੜੀ ਸਪੀਡ ਹੈ, ਜੇ ਭਰੀ ਬੱਸ ਹੈ, ਉਹਨੂੰ ਥੋੜਾ ਲਿਮਟ ਵਿੱਚ ਲਾਇਆ ਜਾਏ। ਮੌਸਮ ਵੀ ਥੋੜਾ ਧੁੰਦ ਵਾਲਾ ਹੈਗਾ ਤੇ ਬੱਚਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਆਪਾਂ ਪੂਰੇ ਸਕੂਲ ਤੇ ਵੀ ਕਾਰਵਾਈ ਕਰਾਂਗੇ, ਸੇਫ ਦੇ ਅਕੋਰਡਿੰਗ ਜੋ ਸਾਨੂੰ ਪਾਲਿਸੀ ਆਈ ਹੋਈ ਹੈ।